ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਜੀ ਇੰਗਲੈਂਡ ਵਿੱਚ ਸਟੋਰ ਹੈਗਾ ਜੀ ਅਲਡੀ। ਵੈਸੇ ਅਲਡੀ ਜਿਹੜਾ ਸਟੋਰ ਹੈਗਾ, ਇਹ ਜਰਮਨੀ ਦਾ ਹੈਗਾ। ਇਹ ਤਕਰੀਬਨ ਯੂਰਪ ਦੇ ਹਰ ਇੱਕ ਦੇਸ਼ 'ਚ ਮਿਲ ਜਾਂਦਾ। ਇਹਨਾਂ ਆਪਣੀਆਂ ਸ਼ੋਪਾਂ ਖੋਲ੍ਹੀਆਂ ਹੋਈਆਂ, ਲੇਕਿਨ ਕੁਛ ਦੇਸ਼ਾਂ ਵਿੱਚ ਇਜਾਜ਼ਤ ਨਹੀਂ ਹੈਗੀ, ਕਿਉਂਕਿ ਸਟੋਰ ਹੈਗਾ ਬਹੁਤ ਸਸਤਾ ਅਤੇ ਕਈ ਦੇਸ਼ ਇਜਾਜ਼ਤ ਨਹੀਂ ਦਿੰਦੇ। ਉਹ ਕਹਿੰਦੇ ਜੀ ਇੱਥੇ ਖੁੱਲ੍ਹ ਗਿਆ ਅਤੇ ਜਿਹੜੇ ਆਪਣੇ ਸਾਡੇ ਲੋਕਲ ਸਟੋਰ ਹੈਗੇ ਵੇ, ਉਹਨਾਂ ਦੀ ਆਮਦਨ ਘੱਟ ਜਾਏਗੀ, ਕਿਉਂਕਿ ਹਰ ਮੁਲਕ ਆਪਣੀ ਆਪਣੀ ਪਾਲਿਸੀ ਵਰਤਦਾ ਹੈਗਾ। ਬਾਕੀ ਅਸੀਂ ਗੱਲ ਕਰਾਂਗੇ ਜੀ ਇੰਗਲੈਂਡ ਦੀ। ਇੰਗਲੈਂਡ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਹਾਲਾਤ ਰੋਜ਼ ਚੇਂਜ ਹੋ ਰਹੇ ਵੇ। ਕਦੀ ਕੋਈ ਕਾਨੂੰਨ ਬਦਲ ਰਿਹਾ, ਕਦੀ ਕੋਈ ਬਦਲ ਰਿਹਾ। ਪਹਿਲਾਂ ਸਟੱਡੀ ਵੀਜ਼ਾ ਲੋਕ ਲੈ ਕੇ ਆਉਂਦੇ ਸੀ, ਉਹ ਬੰਦ ਹੋ ਗਿਆ। ਡਿਪੈਂਡੈਂਟ ਇਹਨਾਂ ਬੰਦ ਕਰਤਾ ਹੈ। ਜਿਹੜੀ ਕੇਅਰ ਹੋਮ ਦੇ ਵੀਜ਼ੇ ਸੀ, ਉਹ 'ਚ ਵੀ ਬੜਾ ਸਕੈਮ ਹੋਇਆ, ਬੜਾ ਫਰਾਡ ਹੋਇਆ, ਉਹ ਵੀ ਤਕਰੀਬਨ ਬੰਦ ਹੀ ਹੈ। ਜੇ ਕਿਸੇ ਕੋਈ ਇੰਡੀਆ ਤੋਂ ਲੈ ਗਿਆ ਜਾਂ ਇੱਥੋਂ ਕਿਸੇ ਨੂੰ ਮਿਲਿਆ, ਉਹਨੂੰ ਕੰਮ ਨਹੀਂ ਮਿਲਦਾ ਪਿਆ। ਜਿਹੜੀਆਂ ਏਜੰਸੀਆਂ ਸੀ, ਉਹ ਤਕਰੀਬਨ ਦੌੜ ਦੌੜ ਗਈਆਂ ਹੋਈਆਂ। ਉਹ ਜਿਹੜੇ ਲੋਕ ਏਜੰਟਾਂ ਕੋਲ ਪੈਸੇ ਫਸੇ ਸੀ, ਉਹ ਵਿਚਾਰੇ ਰੋਣ ਡੇ ਵੇ। ਜਿਨ੍ਹਾਂ ਨੂੰ ਵੀਜ਼ਾ ਮਿਲਿਆ, ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ ਅਤੇ ਕਈਆਂ ਦਾ ਵੀਜ਼ਾ ਲੱਗਾ ਹੀ ਨਹੀਂ ਗਾ ਅਤੇ ਉਹਨਾਂ ਦਾ ਸਟੱਡੀ ਵੀਜ਼ਾ ਵੀ ਖਰਾਬ ਹੋ ਗਿਆ। ਹੁਣ ਇਹਨਾਂ ਨੇ ਵਿਆਹ ਦੀ ਸਟੋਰੀ ਨਵੀਂ ਬਣਾ ਦਿੱਤੀ ਵੀ 29,000 ਪੌਂਡ ਕਮਾਓ ਅਤੇ ਤੁਹਾਡਾ ਤਦ ਵਿਆਹ ਹੋਏਗਾ ਜਾਂ ਤਦ ਤੁਸੀਂ ਪਾਰਟਨਰ ਆਪਣਾ ਮੰਗਵਾ ਸਕਦੇ ਹੋ। ਜਿਹੜੇ ਤੇ ਲੋਕਲ ਵਿਆਹ ਕਰ ਲੈਣਗੇ, ਚੰਗੇ ਰਹਿਣਗੇ। ਇੰਗਲੈਂਡ 'ਚ ਕੁੜੀ ਮਿਲ ਜਾਂ ਮੁੰਡਾ ਮਿਲ ਜੇ, ਜਿੰਨਾ ਵਿਦੇਸ਼ਾਂ 'ਚ ਮੰਗਵਾਉਣਾ ਉਹਨਾਂ ਵਾਸਤੇ ਮੁਸ਼ਕਲ ਹੋ ਗਈ ਹੈ। ਬਾਕੀ ਸੱਜਣੋ, ਕੋਈ ਗੱਲ ਨਹੀਂ, ਰਸਤੇ ਇੱਕ ਬੰਦ ਹੁੰਦਾ, ਦੂਜਾ ਖੁੱਲ੍ਹ ਜਾਂਦਾ ਹੈਗਾ। ਨਾ ਹੀ ਬੰਦਾ ਨੂੰ ਕਦੀ ਉਮੀਦ ਛੱਡਣੀ ਚਾਹੀਦੀ, ਨਾ ਹੀ ਕਦੀ ਰਸਤੇ ਬੰਦ ਹੁੰਦੇ ਵੇ। ਇੱਥੇ ਸਖਤੀ ਹੋਣ ਦਾ ਕਾਰਨ ਹੈਗਾ, ਸਟੂਡੈਂਟ ਬਹੁਤ ਜ਼ਿਆਦਾ ਆ ਗਏ ਸੀ, 6-7 ਲੱਖ ਦੇ ਕਰੀਬ ਆ ਗਿਆ ਸੀ। ਇੰਨੀ ਕਪੈਸਿਟੀ ਨਹੀਂ ਸੀਗੀ, ਇਹਨਾਂ ਸੋਚਿਆ ਸੀ 2-2.5 ਲੱਖ ਬੰਦਾ ਆਏਗਾ ਅਤੇ ਬੰਦੇ ਆ ਗਏ ਜ਼ਰੂਰਤ ਤੋਂ ਜ਼ਿਆਦਾ। ਅਤੇ ਤੁਹਾਨੂੰ ਪਤਾ ਹੀ ਕਿਸੇ ਘਰ 'ਚ ਜ਼ਿਆਦਾ ਪ੍ਰਾਹੁਣੇ ਆ ਜਾਣ ਅਤੇ ਘਰ ਵਾਲੇ ਇਹੋ ਸੋਚਦੇ ਵੀ ਕਿਸੇ ਤਰੀਕੇ ਪ੍ਰਾਹੁਣੇ ਘੱਟ ਜਾਣ, ਫਿਰ ਕੰਮ ਚੱਲੇਗਾ। ਇਹਨਾਂ ਵੀ ਇਹ ਪਾਲਿਸੀ ਉਹ ਵਰਤੀ ਹੈ, ਥੋੜ੍ਹੀ ਕਾਨੂੰਨ ਸਖਤ ਕਰਕੇ ਇਮੀਗ੍ਰੇਸ਼ਨ ਘਟਾਉਣੀ ਗੀ, ਹੋਰ ਕੋਈ ਕਾਰਨ ਨਹੀਂ ਗਾ। ਜਦੋਂ ਇਹਨਾਂ ਨੂੰ ਫਿਰ ਲੇਬਰ ਦੀ ਲੋੜ ਪੈਣੀ ਹੈ, ਇਹਨਾਂ ਫਿਰ ਵੀਜ਼ੇ ਢਿੱਲੇ ਕਰ ਦੇਣੇ ਵੇ। ਨਿਊਜ਼ੀਲੈਂਡ ਵੀ ਸਖਤ ਹੋ ਗਿਆ ਹੈ, ਕੈਨੇਡਾ 'ਚ ਵੀ ਜਨਤਾ ਬੜੀ ਚਲੀ ਗਈ ਸੀ, ਉਹ ਵੀ ਸਖਤ ਹੋਈ ਜਾ ਰਹੇ ਵੇ। ਉਹਦਾ ਸਭ ਦਾ ਕਾਰਨ ਇਹ ਹੋਏਗਾ ਵੀ ਜਿਹੜੇ ਉੱਥੇ ਦੇ ਲੋਕਲ ਲੋਕ ਨਾ, ਲੋਕ ਉਹ ਬੜੇ ਕਲਪਦੇ ਵੇ। ਉਹ ਕਹਿੰਦੇ ਵੀ ਇਹਨਾਂ ਆ ਕੇ ਸਾਡੀਆਂ ਜੋਬਾਂ ਲੈ ਲਈਆਂ ਹੈਗੀਆਂ, ਸਾਡਾ ਕਾਰੋਬਾਰ ਛਿਨ ਗਿਆ ਹੈਗਾ। ਜਿਹੜੇ ਆਪਣੇ ਕਾਰੋਬਾਰ ਕਰਦੇ ਸੀ, ਉਹਨਾਂ ਦਾ ਵੀ ਥੋੜ੍ਹਾ ਬਹੁਤ ਫਰਕ ਪੈਂਦਾ ਹੈ, ਕਿਉਂਕਿ ਜਿਹੜੇ ਬੰਦੇ ਨਵੇਂ ਜਾਂਦੇ ਵੇ, ਉਹ ਘੱਟ ਪੈਸੇ ਲੈ ਕੇ ਵੀ ਡਾਲਰ ਜਾਂ ਪੌਂਡ ਕੰਮ ਕਰਨਾ ਸ਼ੁਰੂ ਕਰ ਦਿੰਦੇ ਵੇ। ਇੰਗਲੈਂਡ 'ਚ ਲੋਕ 5-5 ਪੌਂਡ ਘੰਟੇ ਦਾ ਕੰਮ ਕਰਨ ਡੇ ਵੇ। ਇਸ ਕਰਕੇ ਇਹਦਾ ਥੋੜ੍ਹਾ ਫਰਕ ਪਿਆ ਅਤੇ ਗੌਰਮੈਂਟ 'ਤੇ ਬੜਾ ਤਗੜਾ ਪ੍ਰੈਸ਼ਰ ਹੁੰਦਾ ਜਿਹੜੇ ਉਹਨਾਂ ਵੋਟਾਂ ਲੈਣੀਆਂ ਹੁੰਦੀਆਂ, ਇਸ ਕਰਕੇ ਕਾਨੂੰਨ ਸਖਤ ਹੋਏ ਵੇ। ਬਾਕੀ ਹੋਰ ਕੋਈ ਕਾਰਨ ਨਹੀਂ ਸੀਗਾ, ਨਾ ਹੀ ਕਿਸੇ ਦੇਸੀ ਬੰਦੇ ਦਾ ਕਸੂਰ ਹੈ ਅਤੇ ਨਾ ਹੀ ਉਹਨਾਂ ਦਾ ਹੈ, ਹਾਲਾਤ ਐਸੇ ਵੇ। ਬਾਕੀ ਜਦੋਂ ਵੀ ਸਰਕਾਰ ਨੇ ਗੁੱਸਾ ਕੱਢਣਾ ਹੁੰਦਾ, ਦੇਸੀ ਬੰਦਿਆਂ ਕੱਢਣਾ ਜਿਹੜੇ ਨਵੇਂ ਆਏ ਹੁੰਦੇ ਵੇ। ਜਿਹੜੇ ਪੁਰਾਣੇ ਰਹਿ ਰਹੇ ਉਹ ਤਾਂ ਰਹਿ ਰਹੇ, ਉਹਨਾਂ ਦਾ ਕੁਛ ਕਰ ਨਹੀਂ ਸਕਦੀ, ਕੋਈ ਪਰਮਾਨੈਂਟ ਹੋ ਗਏ ਹੁੰਦੇ ਵੇ, ਅਤੇ ਨਵੇਂ ਬੰਦਿਆਂ 'ਤੇ ਹੀ ਗੁੱਸਾ ਨਿਕਲਦਾ। ਲੇਕਿਨ ਜਦੋਂ ਲੇਬਰ ਦੀ ਲੋੜ ਪੈਂਦੀ, ਫਿਰ ਵੀ ਇਹ ਢਿੱਲੇ ਕਰ ਦਿੰਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ।